ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਮੇਰੇ YouTube channel ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ P S P C L alm ਦੀ ਆਨਸਰ ਕੀ ਜੋ ਹੈ ਦੋ ਦਿਨ ਪਹਿਲਾਂ ਆਊਟ ਹੋ ਚੁੱਕੀ ਹੈ। ਮੈਂ ਆਨਸਰ ਕੀ ਨੂੰ ਲੈ ਕੇ ਅਲੱਗ-ਅਲੱਗ ਕੈਟਾਗਰੀ ਦੀ ਕੱਟ ਆਫ ਬਾਰੇ ਕੱਲ੍ਹ ਇੱਕ ਵੀਡੀਓ ਬਣਾਈ ਸੀ ਤੇ ਬਹੁਤ ਸਾਰੇ ਸਟੂਡੈਂਟ ਦੇ ਜੋ ਡਾਊਟ ਸਾਹਮਣੇ ਦੇਖਣ ਨੂੰ ਮਿਲੇ ਸੀ। ਬਹੁਤ ਸਾਰੇ ਸਟੂਡੈਂਟ ਇਹ ਕਹਿ ਰਹੇ ਨੇ ਕਿ ਉਹਨਾਂ ਦਾ ਜਰਨਲ ਕੈਟਾਗਰੀ ਵਿੱਚ ਚਾਲੀ ਨੰਬਰ ਨੇ ਜਾਂ ਬਿਆਲੀ ਨੇ, ਕਿਸੇ ਸਟੂਡੈਂਟ ਦੇ ਪੰਤਾਲੀ ਨੰਬਰ ਵੀ ਸੀ। ਉਹ ਪੁੱਛ ਰਹੇ ਨੇ ਕਿ ਉਹ ਸੇਫ ਨੇ ਜਾਂ ਨਹੀਂ। ਸੋ ਇਹੀ ਮੈਂ ਤੁਹਾਨੂੰ ਦੱਸਣ ਲਈ ਇਹ ਵੀਡੀਓ ਬਣਾ ਰਿਹਾ। ਸੋ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇੱਕ ਵਾਰ ਵੀਡੀਓ ਨੂੰ ਲਾਈਕ ਕਰਕੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਜੋ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਤੁਹਾਨੂੰ ਮਿਲ ਸਕੇ। ਦੋਸਤੋ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਆਪਣੀ ਜਰਨਲ ਕੈਟਾਗਰੀ ਦੀ ਕੱਟ ਆਫ ਦੀ, ਤਾਂ ਕੱਲ੍ਹ ਇੱਕ ਵੀਡੀਓ ਬਣਾਈ ਸੀ ਜਿਸ ਵਿੱਚ ਮੈਂ ਕਿਹਾ ਸੀ ਕਿ ਜਰਨਲ ਦੀ ਕੱਟ ਆਫ ਪੰਜਾਹ ਤੋਂ ਪਚਵੰਜਾ ਦੇ ਵਿੱਚ ਵਿੱਚ ਜਾਵੇਗੀ ਤੇ ਬਹੁਤ ਸਾਰੇ ਸਟੂਡੈਂਟ ਨੂੰ ਇਹ ਟੈਨਸ਼ਨ ਹੋ ਗਈ ਕਿਉਂਕਿ ਉਹਨਾਂ ਦੇ ਨੰਬਰ ਪੰਜਾਹ ਨੰਬਰ ਤੋਂ ਘੱਟ ਬਣਦੇ ਨੇ, ਕਿਸੇ ਦੇ ਬਿਆਲੀ ਨੇ ਤੇ ਕਿਸੇ ਦੇ ਪੰਤਾਲੀ ਨੰਬਰ ਬਣਦੇ ਨੇ। ਪਰ ਉਹਨਾਂ ਵੀਰਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਕੱਲ੍ਹ ਜੋ ਮੈਂ ਵੀਡੀਓ ਬਣਾਈ ਸੀ ਜਿਸ ਵਿੱਚ ਮੈਂ ਕੱਟ ਆਫ ਦਾ ਦੱਸਿਆ ਸੀ, ਉਹ ਇੱਕ ਐਕਸਪੈਕਟਡ ਕੱਟ ਆਫ ਸੀਗੀ, ਕਿਉਂਕਿ ਆਪਣੇ ਬਹੁਤ ਸਾਰੇ ਸਟੂਡੈਂਟ ਇਸ ਐਗਜ਼ਾਮ ਵਿੱਚ ਅਦਰ ਸਟੇਟ ਦੇ ਵੀ ਨੇ। ਲਗਭਗ ਅੱਧ ਤੋਂ ਵੱਧ ਸਟੂਡੈਂਟ ਜੋ ਹਨ ਹਰਿਆਣੇ ਦੇ ਹਨ, ਕੁਛ ਗੁਜਰਾਤ ਦੇ ਹਨ ਅਤੇ ਅੱਧੇ ਜੋ ਸਟੂਡੈਂਟ ਹਨ ਉਹ ਪੰਜਾਬ ਦੇ ਹਨ। ਇਸ ਕਰਕੇ ਜਰਨਲ ਦੀ ਜੋ ਕੱਟ ਆਫ ਹੈ ਉਹ ਹਾਈ ਜਾਵੇਗੀ। ਬਾਕੀ ਇੱਕ ਇੱਥੇ ਦੇਖਣ ਵਾਲੀ ਗੱਲ ਇਹ ਹੋ ਜਾਂਦੀ ਹੈ ਕਿ ਬਹੁਤ ਸਾਰੇ ਸਟੂਡੈਂਟ ਇਹੋ ਜਿਹੇ ਵੀ ਪੇਪਰ ਦੇ ਕੇ ਆਏ ਨੇ ਜੋ ਡਿਪਲੋਮਾ ਹੋਲਡਰ ਨੇ, ਜਿਨ੍ਹਾਂ ਕੋਲ I T I ਨਹੀਂ ਹੈਗੀ, ਸਿਰਫ ਉਹ ਆਪਣੇ ਇੱਕ ਪੇਪਰ ਦੇ ਐਕਸਪੀਰੀਅੰਸ ਕਰਕੇ ਜੋ ਹੈ ਪੇਪਰ ਦੇ ਆਏ ਸੀਗੇ। ਅਤੇ ਬਹੁਤ ਸਾਰੇ ਸਟੂਡੈਂਟ ਦੇ ਕੋਲ ਅਪਰੈਂਟਸ਼ਿਪ ਵੀ ਨਹੀਂ ਹੈਗੀ I T I ਵਾਲੇ, ਅਤੇ ਕਈ ਸਟੂਡੈਂਟ ਇਹੋ ਜਿਹੇ ਵੀ ਸੀ ਜਿਨ੍ਹਾਂ ਦੀ ਅਪਰੈਂਟਸ਼ਿਪ ਹਜੇ ਚੱਲ ਰਹੀ ਹੈ, ਉਹ ਵੀ ਪੇਪਰ ਦੇ ਕੇ ਆਏ ਸੀ। ਸੋ ਆਪਾਂ ਜਿੰਨੇ ਵੀ ਪੋਸਟਾਂ ਫਿਲ ਹੋਈਆਂ ਸੀ, ਜਿੰਨੇ ਵੀ ਵਿਦਿਆਰਥੀਆਂ ਨੇ ਪੇਪਰ ਦਿੱਤੇ ਸੀ, ਸਾਰਿਆਂ ਕੋਲ ਇੱਕ ਪੂਰੀ ਕੁਆਲੀਫਿਕੇਸ਼ਨ ਨਹੀਂ ਹੈਗੀ। ਸਭ ਜੋ ਹੈ ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਬਾਹਰ ਹੋ ਜਾਣਗੇ। ਬਾਕੀ ਜਿਹੜੇ ਸਟੂਡੈਂਟ ਬਚਣਗੇ, ਜਿਨ੍ਹਾਂ ਕੋਲ ਆਪਣੀ ਅਪਰੈਂਟਸ਼ਿਪ ਵੀ ਹੈ ਅਤੇ ਆਪਣੀ I T I ਦੀ ਜੋ ਡਿਗਰੀ ਵੀ ਹੈ, ਉਹ ਸਟੂਡੈਂਟ ਹੀ ਸਿਲੈਕਟ ਹੋਣਗੇ। ਸੋ ਜਿਨ੍ਹਾਂ ਦੇ ਨੰਬਰ ਵੀ ਪੰਤਾਲੀ ਸੰਤਾਲੀ ਬਣਦੇ ਹਨ ਉਹ ਸਿਲੈਕਟ ਹੋ ਜਾਣਗੇ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਦੋਸਤੋ, ਇਸ ਦੇ ਨਾਲ ਨਾਲ ਇੱਕ ਹੋਰ ਡਾਊਟ ਸਟੂਡੈਂਟਸ ਦਾ ਸਾਹਮਣੇ ਨਿਕਲ ਕੇ ਆ ਰਿਹਾ ਕਿ ਜੋ ਰਿਜ਼ਲਟ ਹੈ P S P C L alm ਦਾ ਉਹ ਕਦੋਂ ਤੱਕ ਆਵੇਗਾ। ਜੋ ਰਿਜ਼ਲਟ ਹੈ ਆਪਣਾ ਉਹ ਪੰਦਰਾਂ ਤਰੀਕ ਤੱਕ ਆ ਜਾਵੇਗਾ, ਇਹ ਪੂਰੀ ਹੰਡਰਡ ਪਰਸੈਂਟ ਸ਼ੋਰ ਹੈ, ਕਿਉਂਕਿ ਆਨਸਰ ਕੀ ਜੋ ਹੈ ਇੰਨੀ ਲੇਟ ਕਦੇ ਨਹੀਂ ਆਈ ਸੀ ਜਿੰਨੀ ਇਸ ਵਾਰ ਲੇਟ ਹੋ ਗਈ ਹੈ। ਅਤੇ ਰਿਜ਼ਲਟ ਵੀ ਆਪਾਂ ਨੂੰ ਲੱਗ ਪਤਾ ਹੈ ਕਿ ਦਸ ਬਾਰਾਂ ਦਿਨ ਦੇ ਬ- ਅੰਦਰ ਅੰਦਰ ਹੀ ਆਵੇਗਾ। ਬਾਕੀ ਜੋ ਇਹ ਟਾਈਮ ਹੁੰਦਾ ਹੈ ਆਨਸਰ ਕੀ ਤੋਂ ਲੈ ਕੇ ਰਿਜ਼ਲਟ ਦੇ ਵਿੱਚ ਵਿੱਚ ਦਾ, ਉਹ ਬਹੁਤ ਸਾਰੇ ਸਟੂਡੈਂਟ ਲਈ ਥੋੜ੍ਹਾ ਜਿਹਾ ਸਟ੍ਰੈਸ ਵਾਲਾ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਇਹ ਡਾਊਟ ਲੱਗਿਆ ਰਹਿੰਦਾ ਹੈ ਕਿ ਉਹ ਸਿਲੈਕਟਡ ਹੋਣਗੇ ਜਾਂ ਨਹੀਂ ਹੋਣਗੇ, ਕੀ ਉਹਨਾਂ ਨੂੰ ਇਹ ਜੋਬ ਮਿਲੇਗੀ ਜਾਂ ਨਹੀਂ ਮਿਲੇਗੀ। ਸੋ ਦੋਸਤੋ, ਤੁਹਾਨੇ ਜੋ ਆਪਣਾ ਪੇਪਰ ਹੈ ਉਹ ਪੂਰਾ ਜੋ ਮਨ ਲਾ ਕੇ ਦਿੱਤਾ ਹੈ, ਜਿਨ੍ਹਾਂ ਦੇ ਨੰਬਰ ਵੀ ਪੰਤਾਲੀ ਪਲੱਸ ਬਣਦੇ ਹਨ, ਜਰਨਲ ਕੈਟਾਗਰੀ ਦੀ ਗੱਲ ਕਰ ਰਹੇ ਹਾਂ, ਉਹ ਸਭ ਸਿਲੈਕਟਡ ਹੋ ਜਾਣਗੇ। ਬਾਕੀ ਜੋ ਅਦਰ ਕੈਟੇਗਰੀਆਂ ਹਨ, ਬੀ ਸੀ ਹੋਵੇ, ਐਸ ਸੀ ਹੋਵੇ, ਚਾਹੇ ਹੋਰ ਕੋਈ ਵੀ ਕੈਟੇਗਰੀ ਹੋਵੇ, ਉਹ ਸਭ ਬਸ ਆਪਣੀ ਜਿੰਨੇ ਵੀ ਉਹਨਾਂ ਦੇ ਕੁਆਲੀਫਿਕੇਸ਼ਨ ਲਈ ਜਿੰਨੇ ਵੀ ਉਹਨਾਂ ਨੂੰ ਨੰਬਰ ਚਾਹੀਦੇ ਹਨ, ਸਭ ਸਿਲੈਕਟਡ ਹੋ ਜਾਣਗੇ। ਉਹ ਕਿਉਂ ਮੈਂ ਕਹਿ ਰਿਹਾ? ਕਿਉਂਕਿ ਇਸ ਵਾਰ ਅਪ੍ਰੈਂਟਿਸਸ਼ਿਪ ਵਾਲੇ ਸਟੂਡੈਂਟ ਬਹੁਤ ਜ਼ਿਆਦਾ ਘੱਟ ਸੀ ਪਹਿਲਾਂ ਨਾਲੋਂ। ਬਾਕੀ ਤਿੰਨ ਜੋ ਅਪ੍ਰੈਂਟਿਸਸ਼ਿਪ ਦੇ ਬੈਚ ਨੇ, ਉਹ ਤਿਆਰ ਬੈਠੇ ਨੇ। ਅਗਲੀ ਜੋ ਵੀ ਭਰਤੀ ਆਵੇਗੀ, ਉਸ ਵਿੱਚ ਇੰਨੇ ਘੱਟ ਪੇਪਰ ਵਾਲੇ ਸਟੂਡੈਂਟ ਫਿਲ ਨਹੀਂ ਹੋਣਗੇ। ਅਗਲੀ ਵਾਰ ਪੂਰੀ ਉਮੀਦ ਹੈ ਕਿ ਛੇ ਸੱਤ ਹਜ਼ਾਰ ਸਟੂਡੈਂਟ ਪੇਪਰ ਦੇਣਗੇ। ਇਸ ਵਾਰ ਬਹੁਤ ਹੀ ਵਧੀਆ ਗੋਲਡਨ ਚਾਂਸ ਆ ਸਾਰੇ ਸਟੂਡੈਂਟ ਲਈ, ਕਿਉਂਕਿ ਇਸ ਵਾਰ ਬਹੁਤ ਘੱਟ ਵਿਦਿਆਰਥੀ ਪੇਪਰ ਵਿੱਚ ਅਪੀਅਰ ਹੋਏ ਨੇ। ਬਾਕੀ ਜੇਕਰ ਕਿਸੇ ਵੀ ਸਟੂਡੈਂਟ ਦਾ ਕੋਈ ਵੀ ਡਾਊਟ ਮਨ ਵਿੱਚ ਆਉਂਦਾ ਹੈ ਤਾਂ ਉਹ ਮੈਨੂੰ ਕਮੈਂਟਾਂ ਵਿੱਚ ਪੁੱਛ ਸਕਦਾ ਹੈ, ਮੈਂ ਜ਼ਰੂਰ ਉਸ ਕਮੈਂਟ ਦਾ ਜਵਾਬ ਦੇਵਾਂਗਾ। ਅੱਗੇ ਦੀ ਅਪਡੇਟ ਲਈ ਬਣੇ ਰਹੋ ਮੇਰੇ ਨਾਲ। ਧੰਨਵਾਦ ਜੀ।